ਜੀ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਤੇ ਗੱਲ ਕਰਾਂਗੇ ਸੰਗਰੂਰ ਦੇ ਨੇੜਲੇ ਉਪਲੀ ਪਿੰਡ ਦੀ ਜਿੱਥੇ ਕਿ ਪੰਚਾਇਤ ਦੇ ਵੱਲੋਂ ਇੱਕ ਅਜਿਹਾ ਮਤਾ ਪਾਸ ਕਰ ਦਿੱਤਾ ਜਿਸ ਨੂੰ ਸੁਣ ਕੇ ਪੂਰਾ ਪਿੰਡ ਵੀ ਇਸ ਪੰਚਾਇਤ ਨਾਲ ਸਹਿਮਤ ਹੋ ਗਿਆ ਕਿਉਂਕਿ ਪੰਚਾਇਤ ਹੋਵੇ ਤਾਂ ਅਜਿਹੀ ਜੋ ਪਿੰਡ ਦੇ ਚੰਗੇ ਕੰਮਾਂ ਨੂੰ ਲੈ ਕੇ ਹਮੇਸ਼ਾ ਅੱਗੇ ਰਹੇ ਤਾਂ ਕਿ ਪਿੰਡ ਦਾ ਵਿਕਾਸ ਹੋਵੇ ਤੇ ਪਿੰਡ ਦੇ ਵਿੱਚ ਚੰਗੇ ਭਲਾਈ ਵਾਲੇ ਜਿਹੜੇ ਕਿ ਕੰਮ ਹੋ ਕੀਤੇ ਜਾਣ ਉਹ ਦਾ ਦੇ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ ਉਸ ਦੇ ਵਿੱਚ ਖਾਸ-ਖਾਸ ਗੱਲਾਂ ਦਾ ਜ਼ਿਕਰ ਕੀਤਾ ਗਿਆ ਜਿਵੇਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਪਿੰਡ ਦੇ ਮੁੰਡੇ ਕੁੜੀਆਂ ਆਸ ਤੇ ਵਿੱਚ ਵਿਆਹ ਕਰਵਾ ਲੈਣ ਉਸ ਨੂੰ ਲੈ ਕੇ ਵੀ ਮਤਾ ਪਾਸ ਕਰ ਦਿੱਤਾ ਕਿ ਜੇਕਰ ਕੋਈ ਅਜਿਹਾ ਮੁੰਡਾ ਕੁੜੀ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਦਾ ਤਾਂ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਇਸ ਦੇ ਨਾਲ ਹੀ ਮੁੰਡਿਆਂ ਨੂੰ ਛੋਟੇ ਛੋਟੇ ਬੱਚੇ ਨੂੰ ਨਸ਼ੇ ਤੋਂ ਬਚਾਉਣ ਦੇ ਵਾਸਤੇ ਨਸ਼ਾ ਨੂੰ ਲੈ ਕੇ ਵੀ ਜਦਕਿ ਉਹਨਾਂ ਨੇ ਇੱਕ ਵੱਡਾ ਮਤਾ ਪਾਸ ਕੀਤਾ ਤੇ ਨਾਲ ਹੀ ਜਿਹੜੀਆਂ ਪਿੰਡਾਂ ਦੇ ਵਿੱਚ ਖੁੱਲੀਆਂ ਆਮ ਦੁਕਾਨਾਂ ਦੇ ਉੱਤੇ ਕੁਝ ਡਰਿੰਕਸ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਵਿੱਚ ਥੋੜੀ-ਬਹੁਤੀ ਅਲਕੋਹਲ ਜ਼ਰੂਰ ਹੁੰਦੀ ਹੈ ਤੇ ਬੱਚੇ ਉਸ ਨੂੰ ਪੀਂਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਪੂਰਨਾ ਪਾਬੰਦੀ ਲਗਾ ਦਿੱਤੀ ਗਈ ਹੈ ਇਸੋ 라ਵਾ ਜਿਹੜੇ ਚੋਰ ਹੋਣਗੇ ਜਾਂ ਜਿਨ੍ਹਾਂ ਦੇ ਵਲੋਂ ਚੋਰੀਆਂ ਵਾਰ ਦਿੱਤਾ ਜਾਂ ਹੋਰ ਅਜਿਹੇ ਕੰਮ ਕੀਤੇ ਜਾਂਦੇ ਨੇ ਤਾਂ ਉਹਨਾਂ ਦਾ ਸਾਥ ਜਿਹੜੀ ਕਿ ਕਦੇ ਵੀ ਪਿੰਡ ਦੀ ਪੰਚਾਇਤ ਨਹੀਂ ਦੇਵੇਗੀ ਤਾ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਕਈ ਮਤੇ ਜਿਹੜੇ ਕਿ ਲਿਖਤੀ ਤੌਰ ਤੇ ਪਾਸ ਕਰ ਦਿੱਤੇ ਗਏ ਨੇ ਮਤੇ ਪਾਸ ਦਿੱਤੇ ਗਏ ਨੇ ਤੇ ਪਿੰਡ ਦੇ ਲੋਕਾਂ ਨੇ ਵੀ ਸਹਿਮਤੀ ਜਤਾ ਦਿੱਤੀ ਆ ਆਓ ਜਾਣਦੇ ਆ ਕਿ ਪੰਚਾਇਤ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਮੈਂ ਸਰਪੰਚ ਸਿੰਘ ਮੈਂ ਸਰਪੰਚ ਗੀਰ ਸਿੰਘ ਉਪਲੀ ਅੱਜ ਸਮੂਹ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੇਂ ਆ ਪ੍ਰਾਣੀਆਂ ਪੰਚਾਇਤਾਂ ਨੇ ਜੇ ਲੰਬੜਦਾਰ ਨੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰ ਵਾਦੀ ਮਹਿਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ ਪਹਿਲਾ ਮਤਾ ਤੇ ਵੱਡਾ ਮਤਾ ਕੀ ਆ ਜਿਹੜਾ ਤੁਹਾਡੇ ਕੋਲ ਐਕਸ਼ਨ ਲੈਣਾ ਸਭ ਤੋਂ ਵੱਡਾ ਤੇ ਪਹਿਲਾ ਮਤਾ ਦਾ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ ਉਹ ਅਸੀਂ ਨੇ ਬੰਦ ਕਰਵਾਤੀ ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਆ ਜਾਂ ਨਹੀਂ ਮਿਲਦੀ ਲਾਈਵ ਕੀ ਕੀ ਕਾਰਨ ਸੀ ਕਿਉਂ ਤੁਹਾਡੇ ਕੋਲ ਬੰਦ ਕਰਵਾਈ ਗਈ ਹੈ ਇੱਕ ਕਾਰਨ ਹੈ ਕਿ ਵੀਰੇ ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੇ ਕੰਨਾਂ ਦੇ ਖੜੇ ਹੁੰਦੇ ਦੀਗੇ ਕੋਈ 10 ਸਾਲਾਂ ਦਾ ਕੋਈ 12 ਸਾਲਾਂ ਦਾ ਲੱਗਦਾ ਵੀ ਨਸ਼ੇ ਹੀ ਸੀ ਇਹ ਨੁਕਸਾਨ ਕਰਦਾ ਇਨਕਸਾਨੀਆ ਜੀ ਜਿਹੜਾ ਬੱਚਾ ਸਟਿੰਗ ਪੀਂਦਾਗਾ ਉਹ ਨਸ਼ੇ ਕਰਕੇ ਹੀ ਪੀਂਦਾ ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ ਦੁਕਾਨਾਂ ਦੇ ਵੇ ਕਿਸ ਤਰੀਕੇ ਨਾਲ ਤੁਸੀਂ ਇਹ ਮਾਮਲਾ ਕਵਰ ਕਰੀ ਆਪਣੇ ਦੁਕਾਨਾਂ ਦਾ ਵਧੀਆ ਰਿਸਪਾਂਸ ਆ ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਉ ਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਕਿ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆਗਾ ਉਹ ਸਿੰਨੇ ਸਾਰਾ ਚੱਕ ਲਿਆ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਕਿਸੇ ਕੋਲੇ 10 ਬੋਤਲਾਂ ਕਿਸੇ ਲਈ 20 ਬੋਤਲਾਂ ਕਿਸੇ ਲਈ 50 ਬੋਤਲਾਂ ਦੀਆਂ ਉਹ ਸਾਰੀਆਂ ਸਿਰੇ ਇਕੱਠੀਆਂ ਕਰ ਲਈਆਂ ਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰੀਂਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਕ ਨਹੀਂ ਮਿਲੂਗੀ। ਬਾਕੀ ਨਸ਼ਿਆਂ ਬਾਰੇ ਕੀ ਕਹਿੰਦਾ ਤੁਹਾਨੂੰ? ਨਸ਼ੇ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਹੈ ਨਵੇਂ ਮੁੰਡਿਆਂ ਦੀ ਪੰਚਾਇਤ ਆ ਨਸਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕੰਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦੇ ਆ। ਪ੍ਰਸ਼ਾਸਨ ਦੇ ਰਾਹੀਂ ਕੋਈ ਗਰੋਂਡੇ ਤੇ ਕੁੜੀ ਵਾਲਾ ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ ਚ ਚਿੱਟਾ ਜਾਂ ਕੋਈ ਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ ਪੰਚਾਇਤ ਜਾਂ ਲੰਬੇੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ ਨਾ ਹੀ ਕੋਈ ਜ਼ਮਾਨਤ ਵਗੈਰਾ ਦੇਊਗਾ ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬੰਦ ਦੀ ਕਾਰਵਾਈ ਆ ਉਹ ਕੀਤੀ ਜਾਊਗੀ ਪਿੰਡ ਦੇ ਮੁੰਡੇ ਕੁੜੀ ਦੇ ਵਿਆਹ ਬਾਰੇ ਕੀ ਐਕਸ਼ਨ ਲਿਆ ਤੁਸੀਂ ਇਹ ਪਿੰਡ ਜੇ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ ਕੁੜੀ ਦੀ ਉਮਰ 14 ਜਾਂ 15 ਸਾਲ ਹੁੰਦੀ ਆ ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ ਉਹਦਾ ਸਮਾਜਿਕ ਬਾਈਕਟ ਕੀਤਾ ਜਾਊਗਾ ਸਰ ਹਾਂਜੀ ਸਖਤ ਜੀ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ ਲੜਾਈਆਂ ਝਗੜੇ ਵੱਧਦੇ ਨੇ ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੁਝਵਾਣਾ ਨੌਜਵਾਨ ਨੇ ਸਾਰੇ ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋ ਸਮਝ ਕੇ ਲਿਆ ਠੀਕ ਹੈ ਬਹੁਤ ਵਧੀਆ ਕੰਮ ਕਰਨ ਦੇ ਨੇ ਅੱਗੇ ਲਾ ਕੇ ਇਹ ਠੀਕ ਹੈ ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿਸ ਲਾਗਾ ਜੋਗ ਨੇ ਇਹ ਜਿਹੜੇ ਛੋਟੇ ਛੋਟੇ ਬੱਚੇ ਉਹ એનર્ਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ ਤੁਹਾਨੂੰ ਕੀ ਲੱਗਦਾ ਉਹ ਇਹਨਾਂ ਨੇ ਬਹੁਤ ਮਤਲਬ ਕੀ ਆਪਣੀ ਕੋਸ਼ਿਸ਼ ਨਾਲ ਸਾਰੇ ਪਵੰਦੀ ਲਾਈ ਗਿਆ ਉਹ ਚੀਜ਼ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦੈਕ ਸੀ ਉਹ ਚੀਜ਼ਾਂ ਉਹ ਚੀਜ਼ਾਂ ਤੇ ਬਹੁਤ ਨੁਕਸਾਨਦੈ ਸੀ ਬੱਚੇ ਤੜਕੇ ਉੱਠ ਕੇ ਦਰਨੇ ਕਾਲ ਚ ਲੱਗ ਜਾਂਦੇ ਸੀ ਪੀਣ ਇਦੇ ਵਿੱਚ ਨੁਕਸਾਨ ਸੀ ਕਈ ਜਗ੍ਹਾ ਹੋਏ ਵੀ ਆ ਸੁਣੀਦਾ ਵੀ ਸੀ ਰੋਜ ਬੱਚੇ ਨਹੀਂ ਸੀ ਮੰਨਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲਾ ਕੇ ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨਾ ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ ਅੱਗੇ ਲਾ ਕੇ ਭੱਜ ਨਟਕੇ ਬਹੁਤ ਵਧੀਆ ਕੰਮ ਕਰ ਰਹੇ ਨੇ ਉਦੋਂ ਜੇਕਰ ਗੱਲ ਕੀਤੀ ਜਾਵੇ ਪਿੰਡ ਵਾਸੀਆਂ ਦੀ ਤਾਂ ਪਿੰਡ ਵਾਸੀਆਂ ਨੇ ਇਸ ਮਤੇ ਦੇ ਉੱਤੇ ਆਪਣੀ ਸਹਿਮਤੀ ਪ੍ਰਗਟ ਕੀਤੀ ਆ ਉਹਨਾਂ ਕਹਿੰਦੇ ਕਿ ਜੋ ਵੀ ਪੰਚਾਇਤ ਦੇ ਵੱਲੋਂ ਮਤੇ ਪਾਸ ਕੀਤੇ ਗਏ ਨੇ ਅਸੀਂ ਪਿੰਡ ਦੀ ਪੰਚਾਇਤ ਦੇ ਨਾਲ ਖੜੇ ਆ ਕਿਉਂਕਿ ਬੱਚਿਆਂ ਦੇ ਚੰਗੇ ਭਵਿੱਖ ਦੇ ਵਾਸਤੇ ਹੀ ਪੰਚਾਇਤ ਦੇ ਵੱਲੋਂ ਜਿਹੜਾ ਕਿ ਮਤਾ ਉਹ ਪਾਸ ਕੀਤਾ ਗਿਆ ਤੇ ਇਹ ਸਲਾਘਾਯੋਗ ਕਦਮ ਹੈ ਇਹ ਜੋ ਨਵੇਂ ਮੁੰਡਿਆਂ ਦੀ ਪੰਚਾਇਤ ਬਣੀ ਹੈ ਜੀ ਇਹਨਾਂ ਨੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕੀਤੇ ਨੇ ਇਹਨਾਂ ਨੇ ਪਿੰਡ ਦੇ ਨਗਰ ਦਾ ਇਕੱਠ ਕਰਕੇ ਕੁਝ ਸੁਝਾਅ ਸਾਂਝੇ ਕੀਤੇ ਜਿਹੜੇ ਕਿ ਅੱਜ ਮਤੇ ਦੇ ਰੂਪ ਦੇ ਵਿੱਚ ਆਪਾਂ ਨੇ ਪਾਏ ਨੇ ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟੇ ਨੇਗੇ ਇਹ ਇੱਕ ਤਾਂ ਜੋ ਜੋ ਸਟਿੰਗ ਹੈ ਸਟਿੰਗ ਇੱਕ ਨਸ਼ਾ ਹੈ ਕਿਉਂਕਿ ਬੱਚੇ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ ਉਹ 100% ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ ਕਿਉਂਕਿ ਇਹਦੇ ਵਿੱਚ ਕੈਫੀਨ ਹੁੰਦੀ ਹੈ 72mg ਲਿਖਿਆ ਹੋਇਆ ਇਹਦੇ ਤੇ ਜਿਹੜੀ ਕਿ ਬੱਚਿਆਂ ਲਈ ਗਰਭਪਤੀ ਮਾਂ ਮਾਂ ਤੇ ਦੁੱਧ ਚੰਗਾਉਣ ਵਾਲੇ ਮਾਂਾਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ ਕਿਉਂਕਿ ਇਹਦੇ ਵਿੱਚ ਨਸ਼ਾ ਹੁੰਦਾ ਹੈ ਜਿਹੜਾ ਬੱਚਾ ਇਹਦਾ ਆਦੀ ਹੋ ਗਿਆ ਵੱਡਾ ਹੋ ਕੇ ਉਹ ਨਸ਼ੇ ਤੇ ਲੱਗਦਾ ਹੈ ਦੂਸਰਾ ਉਹ ਦਾਸੀ ਤਾਂ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਮੁੰਡਾ ਕੁੜੀ ਆਪਚੀ ਵਿਆਹ ਕਰਉਣਗੇ ਉਹਨਾਂ ਦਾ ਸਮਾਜਿਕ ਬਾਈਕਟ ਕਰਕੇ ਉਹ ਇਹ ਲੋਕਾਂ ਦੇ ਕੋਲੇ ਜਾਂ ਦੁਕਾਨਦਾਰਾਂ ਕੋਲੇ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪੌਂਸ ਮਿਲਿਆ ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ ਉਹ ਕਹਿੰਦੇ ਦੇਖੋ ਜੀ ਜੇ ਮੈਂ ਇਕੱਲਾ ਨਹੀਂ ਵੇਚੂਗਾ ਬਾਕੀ ਵੇਚਣਗੇ ਤਾਂ ਮੇਰੇ ਗਾਹਕ ਟੁੱਟਣਗੇ ਉਹ ਸਭ ਦਾ ਬੰਦ ਕਰੋ ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ 'ਚ ਆ ਅਸੀਂ ਕਿੰਨੇ ਵੋਟਾ ਤੁਹਾਡੇ ਪਿੰਡ ਦੇ ਸਾਡੇ ਪਿੰਡ 'ਚ ਕੋਈ 33 3400 ਵੋਟ ਹੈ ਜੀ ਸਾਰਾ ਪਿੰਡ ਦਾ ਹੱਕ ਦੇ ਵਿੱਚ ਹੈ ਬਿਲਕੁਲ ਜੀ ਬਿਲਕੁਲ ਕਿਸੇ ਨੇ ਇਹਦਾ ਵਿਰੋਧ ਨਹੀਂ ਕੀਤਾ ਜੀ ਇਸ ਕਦਮ ਨੂੰ ਸਾਰਿਆਂ ਨੇ ਸਲਾਹਿਆ ਜੀ ਜਿਸ ਤਰ੍ਹਾਂ ਡੀਜੇ ਵਗੈਰਾ ਉਹ ਵੀ ਰਾਤ ਨੂੰ ਬੜੀ देर ਤੱਕ ਲੱਗਦੇ ਰਹਿੰਦੇ ਨੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਜਿਹੜਾ 10 ਵਜੇ ਤੱਕ ਕਿਉਂਕਿ ਕੋਰਟ ਦਾ ਇੱਕ ਆਰਡਰ ਹੈਗਾ ਵੀ 10 ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ ਇਸ ਤਰ੍ਹਾਂ ਦਾ ਦੂਸਰਾ ਹੈ ਵੀ ਜਿਹੜਾ ਨਸ਼ਿਆਂ ਦਾ ਕੋਈ ਫੜਿਆ ਵੀ ਜਾਂਦਾ ਉਹਦੇ ਕਈ ਨਾ ਆ ਰਾਜਨੀਤਿਕ ਤੌਰ ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜਜੂ ਪਰਿਵਾਰ ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਾਤਾ ਪੁਰਣੂ ਰੂਪ ਦੇ ਵਿੱਚ ਕਾਮਯਾਬ ਰਿਹਾ ਜੀ ਕਿ ਅੱਧਾ ਕੋਈ ਇੱਕ ਬੰਦਾ ਕੋਈ ਜਾਇਦਾਦ ਵੇਚਦਾ ਬਾਕੀ ਜਿਹੜਾ ਪਰਿਵਾਰ ਦਾ ਸਾਰਾ ਉਹਦੇ ਐਂਟੀ ਹੁੰਦਾ ਵੀ ਨਹੀਂ ਵੇਚਣੀ ਵੀ ਜਿਹੜਾ ਵੀ ਉਹ ਖਰੀਦੂਗਾ ਜਾਂ ਉਹਦੇ ਵਿੱਚ ਜੋ ਕੋਈ ਨੰਬਰਦਾਰ ਗਵਾਹੀ ਪਾਊਗਾ ਜਾਂ ਪਿੰਡ ਦਾ ਕੋਈ ਗਵਾਹ ਬਣ ਕੇ ਜਾਊਗਾ ਉਹਦੋਂ ਵੀ ਬੇਨਤੀ ਕੀਤੀ ਗਈ ਹੈ ਪਹਿਲਾਂ ਤਾਂ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਜੇ ਕਰੋਗੇ ਤਾਂ ਤੁਹਾਡੇ ਨਾਲ ਵੀ ਸਖਤੀ ਨਾਲ ਜਿਹੜੀ ਪੰਚਾਇਤ ਆਉ ਪੇਸ਼ ਆਉਂਗੀ ਬਹੁਤ ਵਧੀਆ ਮਤੇ ਪਈ ਨੇ ਜੀ ਔਰ ਅਗਰੇ ਸਹੀ ਰੂਪ ਚ ਅਸੀਂ ਉਮੀਦ ਕਰਦੇ ਲਾਗੂ ਹੋਣਗੇ ਔਰ ਪਿੰਡ ਦਾ ਸੁਧਾਰ ਹੋਊਗਾ ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ ਪਿੰਡ ਨੂੰ ਸੁਧਾਰ ਵਾਸਤੇ ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ ਅਸੀਂ ਬਹੁਤ ਇਹਨਾਂ ਦੀ ਸਲਾਘਾ ਜੋਗ ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਰੀ ਪੰਚਾਇਤ ਦਾ ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ ਚ ਜਿਹੜੀ ਉਹ ਹੈਗੀ ਸੀ ਵਿਕਦੇ ਲਗਭਗ ਸਾਰਾ ਹੈਵੀ ਕੋਲਡ ਡਰਿੰਕ ਦੇ ਮੁਕਾਬਲੇ ਚ 80% ਸਟਿੰਗ ਵਿਕਦੀ ਸੀਗੀ ਤੇ ਬਾਕੀ 30% ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ ਕਿੰਨੀ ਕੁ ਵੱਡੀ ਗਿਣਤੀ ਚ ਬੱਚੇ ਲੈਣ ਆਉਂਦੇ ਸਨ ਵੀ ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ ਬੱਚਿਆਂ ਦਾ ਵੈਸੇ ਆਸੀਂ ਮੈਂ ਤਾਂ ਵੈਸੇ ਹੀ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ बीएसटी ਨੂੰ ਫੋਲੋ ਕਰਕੇ ਚੱਲਣਾ ਵੀ ਜਿਵੇਂ ਨਸ਼ੇ ਪੱਤੀ ਦੇ ਬੰਡਲ ਸਿਕਟ ਬੀੜੀਆਂ ਹੋ ਗਿਆ 18 ਸਾਲ ਦੀ ਘੱਟ ਦੀ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼ ਤੇ ਪਹਿਲਾਂ ਵੈਸੇ ਬੱਚੇ ਤੇ ਪਹਿਲਾਂ ਬੱਚੇ ਮਤਲਬ ਕਿ ਲਵੇਂ ਜਿਵੇਂ 16 17 ਸਾਲ ਦੇ ਬੱਚੇ ਆਮ ਨਾਲ 20 30% ਆਉਂਦੇ ਸੀ ਲੈਣ ਹੁਣ ਬਿਲਕੁਲ ਬੈਨ ਉਹ ਸਟਿੰਗੇ ਬੈਨ ਕਰਤੀ ਜੀ ਆਪਣੇ ਰੱਖਣੀ ਬੰਦ ਕਰਤਾ ਜੀ ਠੀਕ ਹੈ ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸਲਾਘਾਯੋਗ ਕਦਮ ਸਭ ਤੋਂ ਵਧੀਆ ਗੱਲਬਾਤ ਆ ਇਹ ਠੀਕ ਹੈ ਜੀ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਨੇ ਆ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ ਪਿੰਡ ਤੇ ਪੱ ਇਸ ਨੂੰ ਬਹੁਤ-ਬਹੁਤ ਸਾਰੀ ਪੰਚਾਇਤ ਨੂੰ ਬਹੁਤ-ਬਹੁਤ ਮੁਬਾਰਕਾਂ ਨੇ। ਥੈਂਕ ਯੂ ਬਹੁਤ-ਬਹੁਤ ਸਾਡੇ ਵੱਲੋਂ ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਬੈਸੇ ਵੀ ਧੰਨਵਾਦ ਹੈ। ਧੰਨਵਾਦ। ਕਹਿਣਾ ਤਾਂ ਕੀ ਚਾਹਣਾ ਜਿਹੜਾ ਪੰਚਾਇਤ ਨੇ ਮਤ ਆਪਾਇ ਬਹੁਤ ਸਲਾਗਾ ਜੋਗ ਹੈ ਜੀ। ਵੀ ਛੋਟੇ-ਛੋਟੇ ਬੱਚੇ ਇੱਥੇ ਸਵੇਰੇ ਆ ਕੇ ਏਡੇ ਬੈਠ ਜਾਂਦੇ ਨੇ ਘੰਟਾ ਤੋਂ ਘੰਟੇ। ਦੇਖਣ ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ ਤੇ ਆਉਂਦੇ ਨੇ। 7-8 ਸਾਲਾਂ ਦੇ ਜਵਾਬ ਸਟਿੰਗਾ ਸ਼ੁਰੂ ਹੋ ਜਾਂਦੇ ਨੇ ਸਵੇਰੀ ਜੀ। ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਸੇ ਕੰਮ ਤੇ ਜਾ ਰਿਹਾ ਜੀ। ਉਹਨ ਸਾਲ ਪਹਿਲਾਂ ਸਟਿੰਗ ਲੈਣਗੇ ਫੋਲਣਗੇ ਦੋ ਕੁੱਟਾ ਭਰਨਗੇ ਮੋਟਰਸਾਈਕਲ ਤੇ ਚੜਨਗੇ ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨਹੀਂ ਬਹੁਤ ਹੀ ਜਾਦੇ ਮਾੜੀ ਹੈ ਜਿਹੜੀ ਸਿੰਘ ਪੀਰੇ ਨੇ ਜੀ ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਰੇਕ ਕੰਮ ਚ ਫੈਸਲਾ ਵਧੀਆ ਲੱਗਿਆ ਜਿਹੜਾ ਬਹੁਤ ਵਧੀਆ ਜੀ ਬਹੁਤ ਵਧੀਆ ਠੀਕ ਹੈ ਕਹਿ ਦੱਸੀਏ ਕਿ ਜਿਹੜੀਆਂ ਹਾਲ ਦੇ ਵਿੱਚ ਨਵੀਆਂ ਪੰਚਾਇਤਾਂ ਬਣੀਆਂ ਨੇ ਉਹਨਾਂ ਦੇ ਵੱਲੋਂ ਆਪ ਮਹਾਰੇ ਪਿੰਡ ਦੀ ਨਹਿਾਰ ਬਦਲਣ ਦੇ ਵਾਸਤੇ ਨਵੇਂ ਤੋਂ ਨਵੇਂ ਫੈਸਲੇ ਲਏ ਚਾ ਉਹਨੇ ਪਿੰਡ ਦੇ ਵਿੱਚ ਕਈ ਤਰ੍ਹਾਂ ਦੇ ਮਤੇ ਪਾਸ ਕੀਤੇ ਗਏ ਨੇ ਉਪਲੇ ਪਿੰਡ ਹੀ ਨਹੀਂ ਇਸ ਤੋਂ ਪਹਿਲਾਂ ਵੀ ਖੱਲੇ ਦੇ ਨੇੜਲੇ ਪਿੰਡ ਦੇ ਮਤਾ ਪਾਸ ਕੀਤਾ ਗਿਆ ਤੇ ਹੋਰ ਨਾ ਵੀ ਕਈ ਪਿੰਡਾਂ ਤੋਂ ਜਿਹੜੇ ਕਿ ਜੀਆਂ ਖਬਰਾਂ ਸਾਹਮਣੇ ਜਿੱਥੇ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਪਿੰਡ ਦੀ ਭਲਾਈ ਦੇ ਵਾਸਤੇ ਨੌਜਵਾਨ ਮੁੰਡੇ ਕੁੜੀਆਂ ਦੇ ਵਾਸਤੇ ਵੀ ਜਿਹੜੇ ਕਿ ਅਹਿਮ ਫੈਸਲੇ ਲਏ ਗਏ ਨੇ ਜਿਸ ਲਈ ਚਾਰੇ ਪਾਸੇ ਹਸਲਾਗਾ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਕੀ ਕਹਿਣਾ ਜੋ ਪਿੰਡ ਦੀ ਪੰਚਾਇਤ ਦੇ ਵੱਲੋਂ ਆਪ ਮੁਹਾਰੇ ਕੰਮ ਕੀਤੇ ਜਾ ਰਹੇ ਨੇ ਆਪਣੀ رائے ਜ਼ਰੂਰ ਸਾਂਝੀ ਕਰਿਓ।